ਬਾਗੇ ਦੀ ਮੌਜੂਦਾ ਪੰਚਾਇਤ ਮੁਰਦਾਬਾਦ। ਬਾਗੇ ਦੀ ਪੰਚਾਇਤ ਮਤਾ ਨਹੀਂ ਪਾਉਂਦੀ, ਹਾਏ ਹਾਏ।
ਦੋਸਤੋ, ਅੱਜ ਪਿੰਡ ਗਾਗਾ ਵਿੱਚ ਖੜ੍ਹਿਆ, ਜਿੱਥੇ ਕਿ ਇੱਕ ਟਾਵਰ ਨੂੰ ਲੈ ਕੇ ਬੜਾ ਵਿਵਾਦ ਛਿੜਿਆ ਹੋਇਆ ਹੈਗਾ। ਪਿੰਡ ਵਾਸੀਆਂ ਵੱਲੋਂ ਬੜਾ ਪਹਿਲਾਂ ਸੜਕ ਜਾਮ ਕਰੀ ਗਈ, ਪਰ ਹੁਣ ਮੁਹੱਲੇ ਵਿੱਚ ਪੂਰਾ ਇਕੱਠ ਕਰਿਆ ਤੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਟਾਵਰ ਨੂੰ ਰੋਕਣ ਦੀ ਕੋਸ਼ਿਸ਼ ਕਰੀ ਜਾ ਰਹੀ ਹੈ। ਪਰ ਇੱਕ ਪਾਸੇ ਟਾਵਰ ਜਿਹੜੇ ਲਵਾ- ਲਗਾਏ ਹੋਏ ਨੇ ਲੇਬਰ ਵਾਲੇ, ਉਹਨਾਂ ਵੱਲੋਂ ਟਾਵਰ ਨੂੰ ਰੋਕਿਆ ਨਹੀਂ ਜਾ ਰਿਹਾ। ਇੱਥੇ ਮੁਹੱਲਾ ਵਾਸੀਆਂ ਨਾਲ ਗੱਲ ਕਰਦੇ ਹਾਂ, ਕੀ ਮੈਟਰ ਹੈ, ਪੂਰੀ ਕੀ ਕਹਾਣੀ ਹੈ। ਕੀ ਨਾਮ ਹੈ ਸਰ?
ਮੇਰਾ ਨਾਮ ਜਸਵਿੰਦਰ ਸਿੰਘ ਜੀ।
ਜਸਵਿੰਦਰ ਜੀ, ਜਿਹੜਾ ਅੱਜ ਟਾਵਰ ਨੂੰ ਰੋਕਿਆ ਤੁਸੀਂ ਨੇ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਇਹਦੇ ਬਾਰੇ ਕਹਿਣਾ ਚਾਹੁੰਦੇ ਜੀ, ਪਹਿਲਾਂ ਸਾਡੇ ਨਾਲ ਅਸੀਂ ਗਰੀਬ ਮਜ਼ਦੂਰ ਲੋਕ ਹਾਂ, ਮਿਹਨਤਕਸ਼ ਲੋਕ ਹਾਂ, ਜਿਹੜੇ ਰੋਜ਼ ਦੀ ਦਿਹਾੜੀ ਕਰਕੇ ਖਾਣ ਵਾਲੇ ਲੋਕ ਹਾਂ। ਸਾਡੇ ਨਾਲ ਇਹ ਟਾਵਰ ਅੱਜ ਤੋਂ ਛੇ ਮਹੀਨੇ ਪਹਿਲਾਂ ਪਿੰਡ ਦੇ ਵਿੱਚ ਲੱਗ ਰਿਹਾ ਸੀ। ਉੱਥੇ ਰਜਵਾੜੇ ਲੋਕ ਰਹਿੰਦੇ ਨੇ। ਉਹ ਰਜਵਾੜੇ ਲੋਕਾਂ ਨੇ ਸਹਿਮਤੀ ਕਰਕੇ ਸਾਡੇ ਗਰੀਬ ਲੋਕਾਂ ਦੇ ਉੱਤੇ ਥੋਪਿਆ ਗਿਆ ਇਹ ਵੀ ਉੱਥੇ ਸਾਡੇ ਡੰਗਰ ਪਸ਼ੂ ਖਰਾਬ ਹੋਣਗੇ, ਉੱਥੇ ਸਾਡੇ ਧੀਆਂ ਭੈਣਾਂ ਦੇ ਉੱਤੇ ਅਸਰ ਪਊਗਾ, ਕਿਹਨੂੰ ਬੀਪੀ ਹੈ, ਸ਼ੂਗਰ ਹੈ, ਕੋਈ ਵੀ ਬਿਮਾਰੀ ਹੈ ਜਿਹਦੀ ਲੰਮੀ ਬਿਮਾਰੀ ਚੱਲਦੀ ਹੈ, ਦਮੇ ਦੀ, ਸਾਹ ਦੀ, ਉਹ ਲੋਕ ਏਦਾਂ ਹੀ ਮਰ ਜਾਣਗੇ ਟਾਵਰ ਦੇ ਨਾਲ। ਇਹਦੀਆਂ ਕਿਰਨਾਂ ਬਹੁਤ ਤੇਜ਼ ਨੇ। ਆਉਣ ਵਾਲੇ ਪਹਿਲਾਂ ਜਦੋਂ ਕਰੋਨਾ ਕਾਲ ਦੇ ਵਿੱਚ ਇਹ ਟਾਵਰ ਦੀ, ਇਹਦੀ ਫਾਈਵ ਜੀ ਨੈਟ ਦੀ ਸਰਚਿੰਗ ਕੀਤੀ ਗਈ ਸੀ, ਉਸ ਟਾਈਮ ਦੇਖੋ ਕੀ ਹੋਇਆ, ਕਿਵੇਂ ਦੁਨੀਆ ਮਰੀ ਹੈ। ਸਤਿਕਾਰਯੋਗ ਸਾਥੀਓ, ਸਰਕਾਰ ਨੂੰ ਬੇਨਤੀ ਕਹਿਣਾ ਚਾਹੁੰਦਾ ਮੈਂ ਤਾਂ ਵੀ ਮੋਢੇ ਨਾਲ ਮੋਢਾ ਲਾ ਕੇ ਖੜੋ। ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਹ ਟਾਵਰ ਲਾਉਣੇ ਬੰਦ ਕਰ ਦੇ, ਸ- ਜਿਹੜੇ ਇਲਾ- ਪੇਂਡੂ ਖੇਤਰ ਦੇ ਵਿੱਚ ਨਾ ਲਾਏ ਜਾਣ, ਪਿੰਡ ਤੋਂ ਬਾਹਰ ਘੱਟੋ ਘੱਟ ਪੰਜ ਕਿਲੋਮੀਟਰ ਦੀ ਦੂਰੀ ਤੇ ਲੱਗੇ ਜਾਣ, ਜਿੱਥੇ ਆਹ ਲੋਕਾਂ ਦੇ ਉੱਤੇ ਜਿਹੜੇ ਗਰੀਬ ਪਰਿਵਾਰ ਮੱਧ ਮੱਧ ਦੇ ਲੋਕ ਨੇ, ਆਪਦਾ ਇਲਾਜ ਵੀ ਨਹੀਂ ਕਰਵਾ ਸਕਦੇ, ਨਾ ਉਹਨਾਂ ਨੂੰ ਕੋਈ ਇਲਾਜ ਫ੍ਰੀ ਹੈ, ਕੋਈ ਕੋਈ ਫ੍ਰੀ ਇਲਾਜ ਨਹੀਂ ਦਿੰਦਾ ਇਹਨਾਂ ਨੂੰ, ਕੋਈ ਕੋਈ ਸੁਵਿਧਾ ਨਹੀਂ ਹੈਗੀ ਇਹਨਾਂ ਨੂੰ, ਕੋਈ ਸਕੂਲ ਦੀ ਸੁ- ਸੁਵਿਧਾ ਨਹੀਂ, ਕੋਈ ਪੜ੍ਹਾਈ ਦੀ ਸੁ- ਸੁਵਿਧਾ ਨਹੀਂ, ਕੋਈ ਮੈਡੀਕਲ ਸਹੂਲਤਾਂ ਦੀ ਸੁਵਿਧਾ ਨਹੀਂ ਹੈਗੀ। ਇਹ ਕਰਵਾ ਕੇ ਐਸਡੀਐਮ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ, ਪੁਲਿਸ ਕਪਤਾਨ ਨੂੰ ਵੀ ਮੰਗ ਪੱਤਰ ਦਿੱਤਾ, ਜ਼ਿਲ੍ਹਾ ਸੰਗਰੂਰ ਦੀ ਸੀਆਈਡੀ ਨੂੰ ਵੀ ਮੰਗ ਪੱਤਰ ਦਿੱਤਾ, ਅਖਬਾਰ ਦੇ ਵਿੱਚ ਖਬਰਾਂ ਲਵਾਈਆਂ। ਅਸੀਂ ਇਹਦੇ ਘਰੇ ਮੀਨਾ ਪੀਨਾ ਸਿੰਘ ਦੇ ਘਰੇ, ਮਨਦੀਪ ਸਿੰਘ ਪੀਨਾ ਦੇ ਘਰੇ ਅਸੀਂ ਘੱਟੋ ਘੱਟ ਸੌ ਡੇਢ ਸੌ ਬੰਦਾ ਵੀ ਗਏ। ਉਹਦੇ ਉਹਦੇ ਡੈਡੀ ਨੇ ਕਹਿਣ ਦਾ ਇਹ ਹੈ, ਕਹਿੰਦਾ ਤੁਸੀਂ ਗਰੀਬ ਜਨਤਾ ਹੈ, ਮਜ਼ਦੂਰ ਵਰਗ ਦੇ ਲੋਕ ਹੋ, ਜਿਹੜੇ ਤੁਸੀਂ ਬੈਠੇ ਹੋ ਇਹ ਪੰਚਾਇਤੀ ਜਗ੍ਹਾ 'ਚ ਬੈਠੇ ਹੋ, ਤੁਹਾਡਾ ਕਹਿੰਦਾ ਬੈਠਣ ਦਾ ਇੱਥੇ ਅਧਿਕਾਰ ਨਹੀਂ। ਕਹਿੰਦਾ ਮੈਂ ਕੱਲ੍ਹ ਨੂੰ ਵੀ ਉਠਵਾ ਸਕਦਾ ਤੁਹਾਨੂੰ।
ਪੰਚਾਇਤੀ ਜਗ੍ਹਾ ਕਹਿੰਦੇ, ਪੰਚਾਇਤੀ ਜਗ੍ਹਾ 'ਤੇ ਲੱਗ ਰਹੀ ਏ।
ਪਰ ਇੱਕ ਪਾਸੇ ਜੇ ਕੱਲ੍ਹ ਨੂੰ ਕੋਈ ਜਿਵੇਂ ਬਿਜਲੀ ਡਿੱਗਦੀ ਹੈ, ਕੋਈ ਵੀ ਨੁਕਸਾਨ ਹੁੰਦਾ ਹੈ, ਤਾਂ ਇੱਕ ਪਾਸੇ ਪਰਿਵਾਰ ਬਸ ਰਿਹਾ ਔਰ ਇੱਕ ਘਰ ਵਾਧੂ ਬਸ ਰਿਹਾ। ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਇਹਦੇ ਬਾਰੇ ਕਹਿਣਾ ਚਾਹੁੰਦਾ ਵੀ ਪਰ ਸਾਰੇ ਲੋਕਾਂ ਨੂੰ ਜਿਹੜੇ ਇੱਥੇ ਵਸਨੀਕ ਨੇ, ਟਿੱਬੀ ਬਸਤੀ ਦੇ ਗਰੀਬ ਦਬਕੇ ਦੇ ਲੋਕ ਨੇ, ਇਹਨਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਣਾ ਹੈ ਸਿਹਤ ਪੱਖੋਂ, ਮਾਨਸਿਕ ਤੌਰ ਤੇ ਮਾਨਸਿਕ ਦੇ ਤੌਰ ਤੇ ਇਹਨਾਂ ਨੂੰ ਬਿਮਾਰ ਕੀਤਾ ਜਾ ਰਿਹਾ ਹੈ ਵੀ ਅੱਗੇ ਨਾ ਵਧਣ, ਇਹਨਾਂ ਦੇ ਬੱਚੇ ਪੜ੍ਹਾਈ ਨਾ ਕਰਨ, ਜੇ ਪੜ੍ਹ ਲਿਖ ਕੇ ਕੋਈ ਅਫਸਰ ਬਣ ਜਾਣਗੇ। ਬਾਹਰਲੇ ਲਿਆ ਕੇ, ਬਾਹਰਲੇ ਸੂਬਿਆਂ ਤੋਂ ਲਿਆ ਕੇ ਇੱਥੇ ਆਈਐਫਐਸ ਅਫਸਰ ਲਾਏ ਜਾਂਦੇ ਨੇ। ਬਹੁਤ ਹੀ ਗਰੀਬ ਲੋਕਾਂ ਨਾਲ, ਗਰੀਬ ਦਬਕੇ ਨਾਲ ਲੁੱਟ ਖਸੁੱਟ ਹੋ ਰਹੀ ਹੈ। ਸਾਨੂੰ ਧਮਕੀਆਂ ਦੇ ਰਹੇ ਨੇ ਵੀ ਇੱਥੇ ਤੁਹਾਨੂੰ ਕੱਢ ਦਾਂਗੇ।
ਪਰ ਜੇ ਇੱਕ ਪਾਸੇ ਦੇਖਿਆ ਜਾਵੇ ਟਾਵਰ ਦਾ ਕੰਮ ਇਸ ਟਾਈਮ ਚੱਲ ਰਿਹਾ ਸੀ, ਰੋਕਿਆ ਨਹੀਂ ਗਿਆ ਸੀ, ਤਾਂ ਇਹਦੇ ਬਾਰੇ ਤੁਸੀਂ ਗਾਹਾਂ ਕੀ ਅਗਲਾ ਪ੍ਰੋਜੈਕਟ ਕੀ ਸੋਚੋਗੇ?
ਇਹ ਪੁ- ਇਹ ਪੁਲਿਸ ਪ੍ਰਸ਼ਾਸਨ ਨੂੰ ਲੈ ਦੇ ਕੇ ਮੈਂ ਕਹਿਣਾ ਚਾਹੂੰਗਾ ਵੀ ਲੈ ਦੇ ਕੇ, ਕਿਉਂ ਜਿਹੜਾ ਜਿਹੜਾ ਸਰਪੰਚ ਦੀ ਇਹ ਇਹ ਪੁਲਿਸ ਆਪ ਪੁਲਿਸ ਲਾਈਨ ਦੇ ਵਿੱਚ ਲੱਗਿਆ ਹੋਇਆ ਹੈ, ਮੁਲਾਜ਼ਮ ਹੈ। ਇਹਨੇ ਲੈ ਦੇ ਕੇ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕਰਕੇ ਰਾਤ ਵੀ ਸਾਡੇ ਪੁਲਿਸ ਅਟੈਕ ਕੀਤਾ, ਦੋ ਤਿੰਨ ਬੰਦਿਆਂ ਤੇ ਥੱਪੜ ਪਰੇਡ ਕਰਕੇ ਗਈ ਹੈ ਪੁਲਿਸ, ਵੀ ਕਹਿੰਦੇ ਵੀ ਤੁਸੀਂ ਟਾਵਰ ਦੇ ਵਿੱਚ ਸਹਿਯੋਗ ਨਹੀਂ ਦੇਣਾ, ਹੱਥੋਂ ਪਾਈ ਕਰੀ ਹੈ ਪੁਲਿਸ ਨੇ। ਅੱਜ ਵੀ ਪੁਲਿਸ ਪ੍ਰਸ਼ਾਸਨ ਵਾਲੇ ਆਏ ਤੇ ਦੋ ਤਿੰਨ ਗੱਡੀਆਂ ਭਰ ਕੇ।
ਪੁਲਿਸ ਵਾਲਿਆਂ ਨੇ ਕਿਹਾ ਸਾਨੂੰ ਵੀ ਸਾਡੀਆਂ ਤਾਂ ਜੇਬਾਂ ਭਰਤੀਆਂ, ਤੁਸੀਂ ਕੀ ਦੋਗੇ?
ਜੀ।
ਅੱਜ ਪੁਲਿਸ ਪ੍ਰਸ਼ਾਸਨ ਅੱਜ ਵੀ ਆਇਆ, ਪੁਲਿਸ ਪ੍ਰਸ਼ਾਸਨ ਦੇ ਮੌਜੂਦ ਮੌਜੂਦਗੀ ਦੇ ਵਿੱਚ ਟਾਵਰ ਲਵਾਇਆ ਗਿਆ। ਉਸ ਤੋਂ ਅਸੀਂ ਗੁੱਸਾ ਹੋ ਕੇ ਪੁਲਿਸ ਪ੍ਰਸ਼ਾਸਨ ਨਾਲ ਨੂੰ ਇਹ ਰੋਸ ਹੈ, ਪੰਜਾਬ ਸਰਕਾਰ ਨਾਲ ਰੋਸ ਹੈ ਵੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਗਈ ਗਰੀਬ ਜਨਤਾ ਦੀ। ਅਸੀਂ ਰੋਡ ਜਾਮ ਕੀਤਾ, ਅਸੀਂ ਸਰਪੰਚ ਲਵੇ ਵੀ ਗਏ, ਪੰਚਾਇਤ ਲਵੇ ਵੀ ਗਏ, ਕੋਈ ਮੁੱਦਾ ਨਹੀਂ ਪਾਸ ਕੀਤਾ ਗਿਆ ਉਹਨਾਂ ਨੇ।
ਚਾਹਲਾ।
ਪੰਚਾਇਤ ਨੇ ਜਦੋਂ ਗੁਰਦੁਆਰਾ ਸਾਹਿਬ ਸਾਨੂੰ ਬੁਲਾਇਆ ਗਿਆ ਚਾਰ ਪੰਜ ਬੰਦਿਆਂ ਨੂੰ ਜਿਹੜੇ ਅਸੀਂ ਫਿਰਦੇ ਆਂ ਇਹ ਟਾਵਰ ਬੰਦ ਕਰਾਉਣ 'ਚ, ਪੰਚਾਇਤ ਨੇ ਉੱਥੇ ਜਿਹੜਾ ਇਹ ਟਾਵਰ ਲਵਾ ਰਹੇ ਨੇ ਭਾਈ ਸਾਹਿਬ, ਉਹਨਾਂ ਨੂੰ ਬੁਲਾਇਆ ਗਿਆ। ਉੱਥੇ ਉਹਨਾਂ ਨੇ ਸਾਡੇ ਤੇ ਇਹੀ ਐਲੀਗੇਸ਼ਨ ਲਗਾਏ ਵੀ ਸਾਨੂੰ ਵੀ ਪੈਸੇ ਦੱਸੋ ਵੀ ਕਿੰਨੇ ਲੈਣੇ ਨੇ। ਸਾਨੂੰ ਬਲੈਕਮੇਲ ਕੀਤਾ ਗਿਆ। ਅਸੀਂ ਬਲੈਕਮੇਲ ਇਮੋਸ਼ਨ ਵਿੱਚ ਆਉਣਾ ਨਹੀਂ, ਨਾ ਅਸੀਂ ਬਲੈਕਮੇਲ ਹੋਣਾ। ਅਸੀਂ ਲੋਕਾਂ ਦੀ ਆਵਾਜ਼ ਉਠਾਉਣੀ ਹੈ, ਲੋਕਾਂ ਲੋਕਾਂ ਦੀ ਨੁਮਾਇੰਦੇ ਆ, ਲੋਕਾਂ ਦੀ ਆਵਾਜ਼ ਉਠਾਉਣੀ ਹੈ। ਆਹ ਗਰੀਬ ਜਨਤਾ ਦੀ ਜੇ ਅਸੀਂ ਆਵਾਜ਼ ਨਾ ਉਠਾਈ।
ਪਰ ਜੇ ਇੱਥੇ ਸੋਚਿਆ ਜਾਵੇ ਦਿੜਬੇ ਹਲਕੇ ਦੇ ਵਿੱਚ ਚੀਮਾ ਸਾਹਿਬ ਮੰਤਰੀ ਬੈਠੇ ਨੇ ਕਿ ਇੱਥੇ ਗਰੀਬਾਂ ਨਾਲ ਕਦੇ ਧੱਕਾ ਨਹੀਂ ਹੋਣਾ, ਸਰਕਾਰ ਨੇ ਕਹਿ ਰਹੀ, ਬਸ ਤੁਹਾਡੇ ਨਾਲ ਧੱਕਾ ਕਿਉਂ ਹੋ ਰਿਹਾ ਹੈ?
ਇਹ ਤਾਂ ਸਰਕਾਰ, ਇਹ ਸਾਰੀਆਂ ਸਰਕਾਰਾਂ ਦੀ ਚਾਲਾਂ ਨੇ, ਸਰਕਾਰ ਹੀ ਲੁੱਟ ਖਸੁੱਟ ਕਰਾ ਰਹੀ ਹੈ। ਪਹਿਲਾਂ ਦੇਖੋ ਆਮ ਪੰਜਾਬ ਸਰਕਾਰ ਆਈ ਤੀ ਆਪਣੀ ਝ- ਝਾੜੂ ਝਾੜੂ ਵਾਲੀ ਸਰਕਾਰ ਹੈ, ਝਾੜੂ ਸਰਕਾਰ ਕੋਈ ਨਹੀਂ ਸੁਣ ਕੋਈ ਸੁਣਵਾਈ ਨਹੀਂ ਹੋ ਰਹੀ। ਪਹਿਲਾਂ ਕਾਂਗਰਸ ਦੀ ਸਰਕਾਰ ਰਹੀ ਹੈ, ਪਹਿਲਾਂ ਅਕਾਲੀ ਸਰਕਾਰ ਰਹੀ ਹੈ, ਗਰੀਬ ਜਨਤਾ ਦੀ ਕੋਈ ਨਹੀਂ ਸੁਣ ਰਿਹਾ।
ਅਗਰ ਇਹ ਟਾਵਰ ਨਹੀਂ ਬੰਦ ਹੁੰਦਾ ਤਾਂ ਅਗਲਾ ਪ੍ਰੋਸੈਸ ਕੀ ਹੈ?
ਅਗਲਾ ਪ੍ਰੋਸੈਸ ਇਹ ਹੈ,
ਉਹ ਇਹਦੀ ਗੱਲ ਕਰਾ ਚੱਲ।
ਅਸੀਂ ਕੋਰਟ ਵਿੱਚ ਵੀ ਜਾਵਾਂਗੇ, ਸਟੇ ਵੀ ਲੈ ਕੇ ਆਵਾਂਗੇ। ਕੱਲ ਵੀ ਅਸੀਂ ਦਸ ਵਜੇ ਲਹਿਰੇ ਗਾਗੇ ਦਾ ਮੇਨ ਪੁਲ ਰੋਡ ਜਾਮ ਕਰਾਂਗੇ।
ਹਾਂ, ਤਾਂ ਬਈ
ਸਾਡੇ ਨਾਲ।
ਮੇਰਾ ਨਾਮ ਸ਼ੀਨੂ ਹੈ, ਮੈਂ ਇਸ ਪਿੰਡ ਦੀ ਆਸ਼ਾ ਵਰਕਰ ਹਾਂ। ਮੈਂ ਹੈਲਥ ਡਿਪਾਰਟਮੈਂਟ ਦੇ ਨਾਲ ਮੈਂ ਕੰਮ ਕਰ ਰਹੀ ਹੈਗੀ। ਤੇ
ਮੈਂ ਜਿਹੜਾ ਜਿੱਥੇ ਰੋਸ ਕੀਤਾ ਜਾਂਦਾ, ਕਿਸ ਚੀਜ਼ ਨੂੰ ਲੈ ਕੇ ਕਰਿਆ?
ਇਹ ਰੋਸ਼ ਸਾਡੇ ਮਤਲਬ ਮੁਹੱਲੇ ਦੇ ਵਿੱਚ ਸਾਡੇ ਘਰਾਂ ਦੇ ਨੇੜੇ ਨਜ਼ਦੀਕ ਹੋਣ ਦੇ ਕਾਰਨ ਟਾਵਰ ਲਗਾਇਆ ਜਾ ਰਿਹਾ ਜੀ, ਜੋ ਸਾਡੀ ਸਿਹਤ ਦੇ ਲਈ, ਸਾਡੇ ਬੱਚਿਆਂ ਦੇ ਲਈ, ਸਾਡੀ ਆਉਣ ਵਾਲੀ ਪੀੜ੍ਹੀ ਦੇ ਲਈ ਬਹੁਤ ਜ਼ਿਆਦਾ ਹਾਨੀਕਾਰਕ ਹੈ, ਸਾਡੇ ਪਸ਼ੂਆਂ ਦੇ ਲਈ। ਸਾਡੀ ਜਿਹੜੀ ਗਰੀਬ ਜਨਤਾ ਆ, ਉਹ ਸਿਰਫ ਆਪਣੇ ਪਸ਼ੂਆਂ ਨਾਲ ਆਪਣੇ ਜੋ ਵੀ ਹੈਗੀ ਕਮਾਈ ਕਰਦੀ ਹੈਗੀ, ਉਹ ਆਪਣੇ ਪਸ਼ੂਆਂ ਤੇ ਨਿਰਭਰ ਨੇਗੇ, ਹਨਾ। ਉਹ ਮਤਲਬ ਇਹ ਹਾਨੀਕਾਰਕ ਬਹੁਤ ਜ਼ਿਆਦਾ ਹੈਗੀ, ਇਹਦੀਆਂ ਜੋ ਰੇਜ਼ ਨੇਗੀਆਂ ਉਹ ਬਹੁਤ ਜ਼ਿਆਦਾ ਹਾਨੀਕਾਰਕ ਨੇਗੀਆਂ। ਇਸ ਕਰਕੇ ਅਸੀਂ ਇਸ ਟਾਵਰ ਨੂੰ ਨਹੀਂ ਲਗਵਾਉਣਾ ਚਾਹੁੰਦੇ ਹੈਗੇ।
ਉਹਨਾਂ ਨੇ ਪਿੱਛੇ ਦੇਖਿਆ ਸੀ ਇੱਕ ਬੱਸ ਦੇ ਉੱਤੇ ਬਿਜਲੀ ਡਿੱਗੀ ਸੀਗੀ, ਉਹਦੇ ਕਿੰਨਾ ਨੁਕਸਾਨ ਹੋਇਆ, ਤੇ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਕਿ ਕਿਸੇ?
ਹਾਂਜੀ, ਇਹਦੇ ਬਾਰੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਦੋਂ ਵੀ ਕੋਈ ਆਸਮਾਨੀ ਕੋਈ ਬਿਜਲੀ ਜਾਂ ਕੋਈ ਵੀ ਆਫਤ ਆਉਂਦੀ ਹੈਗੀ ਤਾਂ ਸਾਡੇ ਘਰਾਂ ਦੇ ਉੱਪਰ ਸਭ ਤੋਂ ਪਹਿਲਾਂ ਜ਼ਿਆਦਾ ਨੁਕਸਾਨ ਇਹ ਟਾਵਰ ਦੇ ਰੇਜ਼ ਦੇ ਕਾਰਨ ਹੋ ਸਕਦੀ ਹੈਗੀ। ਇਸ ਕਰਕੇ ਜੋ ਵੀ ਉਕਤ ਵਿਅਕਤੀ ਹੈਗਾ, ਜੋ ਪਿੰਡਾ ਸਰਪੰਚ ਹੈਗਾ, ਸਾਡੇ ਰਹਿ ਚੁੱਕੇ ਸਰਪੰਚ ਨੇਗੇ, ਉਹ ਮ, ਸਾਨੂੰ ਪਹਿਲਾਂ ਦੱਸਿਆ ਗਿਆ ਸੀ ਕਿ ਅਸੀਂ ਗੋਬਰ ਗੈਸ ਪਲਾਂਟ ਲਗਾ ਰਹੇ ਹੈਗੇ, ਪਰ ਉਹਨਾਂ ਨੇ ਇਹ ਗੋਬਰ ਗੈਸ ਪਲਾਂਟ ਨਹੀਂ ਲਗਾਇਆ ਹੈਗਾ। ਸਾਨੂੰ ਧੋਖੇ ਦੇ ਵਿੱਚ ਰੱਖ ਕੇ ਇਹ ਪਲਾਂਟ ਲਗਾਇਆ ਜਾ ਰਿਹਾ ਹੈਗਾ, ਟਾਵਰ ਲਗਾਇਆ ਜਾ ਰਿਹਾ ਉਰੇ, ਜੋ ਸਾਡੇ ਬੱਚਿਆਂ ਦੇ ਲਈ, ਸਾਡੇ ਲਈ, ਸਾਡੇ ਬਜ਼ੁਰਗਾਂ ਦੇ ਲਈ, ਸਾਡੇ ਪਸ਼ੂਆਂ ਦੇ ਲਈ, ਸਭ ਦੇ ਲਈ ਹਾਨੀਕਾਰਕ ਹੈ।
ਪਰ ਇੱਕ ਪਾਸੇ ਇੱਕ ਪੂਰਾ ਮਹੱਲਾ ਤੰਗ ਪਰੇਸ਼ਾਨ ਹੋ ਰਿਹਾ, ਇੱਕ ਪਾਸੇ ਇਕੱਲਾ ਵਿਅਕਤੀ, ਕੀ ਕਹਿਣਾ ਚਾਹੁੰਦੇ ਹੋ ਪਿੰਡ ਵਿਅਕਤੀ ਦੇ ਖਿਲਾਫ? ਧੱਕਾ ਕਰ ਰਹੇ।
ਉਸ ਵਿਅਕਤੀ ਦੇ ਖਿਲਾਫ ਤਾਂ ਅਸੀਂ ਇਹੀ ਕਹਾਂਗੇ ਕਿ ਜੇ ਉਹ ਇਹ ਨਹੀਂ ਰੋਕਦੇ ਹੈਗੇ ਲਗਾਉਣਾ ਤਾਂ ਅ- ਅੱਜ ਦਾ ਸਾਡਾ ਰੋਸ ਪ੍ਰਦਰਸ਼ਨ ਹੈਗਾ, ਤੇ ਜੇ ਅਗਰ ਨਹੀਂ ਉਹ ਰੁਕੇ ਰੁਕਦੇ ਹੈਗੇ ਤਾਂ ਅਸੀਂ ਕੱਲ ਨੂੰ ਅਸੀਂ ਨਹਿਰ ਜਾਮ ਕਰ ਸਕਦੇ ਹੈਗੇ।
ਸਰਬਜੀਤ ਕੌਰ ਜੀ।
ਸਭ ਜੀ, ਜਿਹੜਾ ਕਿ ਟਾਵਰ ਦਾ ਰੌਲਾ ਪਿਆ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਇਹ ਤਾਂ ਰੌਲਾ ਤਾਂ ਵੀਰ ਜੀ ਕਈ ਦਿਨਾਂ ਦਾ ਹੋ ਰਿਹਾ ਗਾ ਜੀ।
ਜੀ।
ਠੀਕ ਆ, ਪਹਿਲਾਂ ਸਾਨੂੰ ਰੱਖਿਆ ਗਿਆ ਝਾਂਸੇ 'ਚ, ਕਹਿੰਦੇ ਵੀ ਉਹ ਲੱਗ ਰਿਹਾ ਜੀ ਗੋਬਰ ਗੈਸ।
ਗੋਬਰ ਗੈਸ
ਇਹਨਾਂ ਨੇ ਬੁੜੀਆਂ ਨੇ ਕਿਹਾ ਜੀ ਸਾਨੂੰ, ਕਹਿੰਦੇ ਗੋਬਰ ਗੈਸ ਲੱਗ ਰਿਹਾ ਗਾ ਜੀ। ਠੀਕ ਆ, ਉਦੋਂ ਸਾਡੇ ਕਿਸੇ ਨੇ ਚੱਕਿਆ ਨਹੀਂ ਉੱਤਾ ਜੀ। ਹੁਣ ਸਾਡੇ ਕਈ ਦਿਨ ਹੋ ਗਏ ਫਿਰਦਿਆਂ ਨੂੰ ਜੀ, ਤੇ ਹੁਣ ਸਾਨੂੰ ਕਹਿੰਦੇ ਪੁਲਿਸ ਵਾਲੇ ਵੀ ਆਏ ਸੀ ਅੱਜ, ਕਹਿੰਦੇ ਇਹਨਾਂ ਨੇ ਤਾਂ ਸਾਡੀਆਂ ਜੇਬਾਂ ਭਰਤੀਆਂ, ਵੀ ਤੁਸੀਂ ਕੀ ਦਿਓਗੇ ਗਰੀਬ ਜਨਤਾ। ਸਾਨੂੰ ਇਹ ਧਮਕੀਆਂ ਦਿੰਦੇ ਨੇ ਜੀ ਪੁਲਿਸ ਵਾਲੇ।
ਪਰ ਇੱਕ ਪਾਸੇ ਇੱਕ ਇਕੱਲਾ ਦਾ ਬੰਦਾ ਕਾਬੂ ਨਹੀਂ ਆ ਰਿਹਾ, ਇੱਕ ਪਾਸੇ ਸਾਰਾ ਪਿੰਡਾਂ ਨੂੰ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ ਤੁਸੀਂ?
ਸਾਰਾ ਅਸੀਂ ਕਹਿੰਦੇ ਆਂਗੇ ਵੀ ਇਹ ਟਾਵਰ ਲੱਗਣਾ ਨਹੀਂ ਚਾਹੀਦਾ, ਸਾਰਿਆਂ ਦੇ ਧੀਆਂ ਭੈਣਾਂ ਤੇ ਗਲਤ ਅਸਰ ਪੈਂਦਾ ਗਾ ਜੀ ਇਹ।
ਪਰ ਪਿੰਡਾਂ ਦੀ ਨਾਅਰੇਬਾਜ਼ੀ ਕਰ ਰਹੀ, ਟਾਵਰ ਦਾ ਕੰਮ ਫੇਰ ਵੀ ਚੱਲ ਰਿਹਾ, ਤੇ ਅਗਲਾ ਪ੍ਰੋਸੈਸ ਤੁਸੀਂ ਕੀ ਕਰੋਗੇ
ਤੇ ਸਰ ਪੁਲਿਸ ਵਾਲੇ ਕਹਿੰਦੇ ਨੇ ਵੀ ਸਾਡੀਆਂ ਜੇਬਾਂ ਭਰਤੀਆਂ ਇਹਨਾਂ ਨੇ ਜੀ।
ਅਗਰ ਨਾ ਕੰਮ ਬੰਦ ਹੋਇਆ ਫਿਰ?
ਪੁਲਿਸ ਵਾਲਿਆਂ ਨੇ ਅਸੀਂ ਭੇਜਿਆਂਗੇ ਜੀ ਉੱਥੋਂ, ਸਵੇਰ ਦੇ ਅਸੀਂ ਸਾਰੇ ਬੈਠੇ ਸੀ ਭੁੱਖੇ ਤੇ ਇੱਥੇ ਹੀ।
ਅਗਰ ਹੁਣ ਬੰਦ ਨਹੀਂ ਹੋਇਆ ਤਾਂ ਕੀ ਕਰੋਗੇ?
ਸਾਰਾ ਸਾਰਾ ਕੁਝ ਹੋਊਗਾ ਜੀ, ਅਸੀਂ ਧਰਨਾ ਲਾਵਾਂਗੇ, ਰੋਡ ਜਾਮ ਕਰਾਂਗੇ ਜੀ ਅਸੀਂ।
ਬੰਦ ਨਹੀਂ ਹੋਇਆ ਤਾਂ ਮਾਰ ਮਰਾਈ ਤੇ ਹੋਊਗਾ ਕੰਮ।